ਓਏ ਮੁੰਡਿਆ, ਓ ਮੁੰਡਿਆ।
ਹਾਂ ਪਾਪੇ, ਕੀ ਆ?
ਉਹ ਬਾਹਰ ਨਿਕਲ ਜਾਇਆ ਕਰੋ ਕੰਜਰ ਦਿਓ, ਸਾਰਾ ਦਿਨ ਅੰਦਰੇ ਵੜੇ ਬੈਠੇ ਰਹਿੰਦੇ ਹੋ।
ਕੋਈ ਨਾ। ਹਾਂ।
ਮਾੜੀ ਜਿਹੀ ਮੈਂ ਕਣੀ ਨਿਗਾਹ ਰੱਖੀ ਕਿਤੇ ਅੰਦਰੇ ਬੈਠਾ ਰਹੇ।
ਕੋਈ ਨਾ, ਰੱਖ ਲਾਂਗੇ ਨਿਗਾਹ, ਤੁਸੀਂ ਵਗ ਜਾਓ।
ਹੈਂ? ਚੰਗਾ।
ਚੰਗਾ।
ਚੱਲ ਨੀ ਚੱਲੀਏ।
ਜਾਵਾਂਗੇ ਕਾਹਤੇ?
ਬੱਸ ਤੇ ਜਾਵਾਂਗੇ, ਹੋਰ ਕਾਹਤੇ ਜਾਵਾਂਗੇ?
ਤੂੰ ਐ ਕਰ, ਛੱਜੂ ਦੇ ਮੁੰਡੇ ਦੀ ਗੱਡੀ ਲੈ ਚੱਲਦੇ ਆ, ਤੇਲ ਪਵਾ ਦਾਂਗੇ ਉਹਨੂੰ।
ਹੋਰ ਨਾ ਕਦੇ ਮੈਂ ਤੁਹਾਨੂੰ ਸੋਮੋ ਟਾਟਾ ਚਲੇ ਜਾ। ਵੱਡੀ ਰਜਿੰਦਰ ਕੌਰ ਭੱਠਲ।
ਓ ਯਾਰ, ਗੱਡੀ ਦੇ ਕਿੱਥੇ, ਤੁਸੀਂ ਆ ਮੋਟਰਸਾਈਕਲ ਲੈ ਜਾਓ ਪਾਪੇ ਯਾਰ।
ਹਾਂ, ਮੋਟਰਸਾਈਕਲ ਤੇ ਚੱਲਦੇ ਆ।
ਉਹ ਭਾਈ ਮੇਰੇ ਤੋਂ ਚੱਲਦਾ ਜਾ ਘੱਟ ਹੈ, ਮੈਨੂੰ ਘੱਟ ਆਉਂਦਾ ਇਹ।
ਉਹ ਕੋਈ ਨਾ, ਤੂੰ ਐ ਕਰਿਆ ਬਲਾਡੇ ਕਣੀ ਦੀ ਪਿੰਡਾਂ ਵਿੱਚ ਦੀ ਵਗ ਜੀ, ਨਾਲੇ ਘੇਰਦਾ ਘੂਰਦਾ ਨਹੀਂ ਇੱਧਰ ਦੀ ਕੋਈ। ਹੋਰ ਛੇਤੀ ਮੁੜ ਆਉਂਗੇ, ਬੱਸ ਤੇ ਤਾਂ ਤੁਸੀਂ ਕਦ ਅਟਕ ਕੇ ਆਉਂਗੇ।
ਜਦੋਂ ਤੱਕ ਬੱਸ 'ਚ ਜਾਣਾ।
ਉਹ ਇੱਕ ਤਾਂ ਤੇਰੀ ਮਾਂ ਭਾਰੀ ਵਾਲੀ ਐ।
ਕੋਈ ਨਾ ਥੋੜੀ।
ਮੇਰੇ ਸਾਲਕਣੇ ਦੀ ਪਾਸਾ ਮਾਰਦੇ ਸਾਰਾ ਮੋਟਰਸਾਈਕਲ ਲਿਆਂਦੀ ਐ।
ਮੈਂ ਕਹਿੰਦੀ ਸੀ, ਜਦੋਂ ਤੱਕ ਅਸੀਂ ਬੱਸ ਵਿੱਚ ਜਾਣਾ, ਬੁੜਾ ਦੋ ਵਾਰ ਮਚਾ ਦੇਣਾ ਉਹਨੀ।
ਓਏ ਹੋਰ।
ਮੋਟਰਸਾਈਕਲ ਤੇ ਚੱਲਦੇ ਆ।
ਦੇਖ ਕੇ ਲੈ ਕੇ ਆਈਂ ਪਰ।
ਤੇਲ ਤੂਲ ਹੈਗਾ ਚਾ?
ਤੇਲ ਤਾਂ ਪਵਾਇਆ ਹੋਇਆ ਮੇਰਾ 500 ਦਾ। ਚਾਬੀ ਲਾ ਲੈ।
ਆਏ ਹਾਏ।
ਪਰ ਆ ਜਿਓ ਛੇਤੀ ਭਾਈ, ਕਿਤੇ ਉੱਥੇ ਹੀ ਪਏ ਹੋ ਯਾਰ, ਮੈਥੋਂ ਨਹੀਂ ਆਉਂਦਾ, ਮੈਂ ਇਹ ਜੀ ਦਾ ਉਹ ਹੁੰਦਾ ਇਹਦਾ।
ਕੋਈ ਨਾ। ਇੱਕ ਆਦਾ ਕੰਜਰਖਾਨਾ ਲਾਈਟ ਜੀ ਬੰਦ ਕਰ ਦੇ ਮੂਹਰੋਂ, ਇਹਦੀ ਲਾਈਟ ਜੀ ਸਾਰਾ ਦਿਨ ਚੱਲੀ ਜਾਂਦੀ ਆ, ਪਤਾ ਨਹੀਂ ਕਿੱਥੋਂ ਸੁੱਚ ਲਵਾ ਕੇ ਲਿਆਇਆ ਤੂੰ।
ਉਹ ਲਾਈਟ ਤੇ ਐਂ ਆਈ ਆ ਏਜੰਸੀ ਵੱਲੋਂ, ਐ ਨਹੀਂ ਬੰਦ ਹੁੰਦੀ ਇਹ।
ਉਹ ਤਾਰ ਤੂਰ ਜੀ ਕੱਢ ਦੇ, ਤੇਰੀ ਮਾਂ ਨੂੰ ਲੋਕ ਐ ਕਰਨਗੇ।
ਉਹ ਨਹੀਂ ਕਰਦੇ ਉਹ ਯਾਰ, ਖਰਾਬ ਹੋ ਜੂ ਤਾਂ।
ਵਧੀਆ ਨਹੀਂ।
ਬਹਿ ਜਾ।
ਸਟੈਂਡ ਚੱਕ ਲੈ।
ਆਹੋ।
ਸਟੈਂਡ।
ਚੱਕ ਦੇ।
ਧਿਆਨ ਨਾਲ ਚੱਲੀਂ।
ਚੱਲ।
ਊਂ ਨਾ ਚੱਕ ਕੇ ਮਾਰੀਂ।
ਹੱਥ ਪਾ ਕੇ ਬਈ ਬੀਬੀ।
ਓਏ ਇੱਥੇ ਨਾ ਹੱਥ ਪਾ।
ਹੋਰ ਕਿੱਥੇ ਤੇਰੀ ਧੌਣ ਨੂੰ ਪਾ ਲਾਂ?
ਓਏ ਆ ਗੇਟ ਤਾਂ ਖੋਲ ਦੇ।
ਪਹਿਲੀ ਕਰ ਦਿਆ ਕਰੋ, ਗੇਟ ਗੂਟ ਖੋਲ ਕੇ ਉਹ ਕਰ ਦਿਆ ਕਰੋ ਹੁਣ ਤਾਂ।
ਪਾਪਾ ਜੀ, ਤੁਸੀਂ ਤਾਂ ਖਾਸੀ ਲੇਟ ਹੋ ਗਏ।
ਹੋਰ ਭਾਈ ਮੱਲਾ, 5 ਵੱਜ ਗਏ। ਆਏ ਹਾਏ, ਸੰਸਕਾਰ ਇਹ ਬਾਹਲਾ ਲੇਟ ਕਰਿਆ।
ਚੱਲ ਬੈਠੋ, ਮੈਂ ਪਾਣੀ ਲਿਆਵਾਂ।
ਆ ਭਾਈ।
ਲਿਆਉਂਦੀ ਪਾਣੀ ਪਾਪਾ ਜੀ ਲਈ, ਇਹਨੂੰ ਬਹੁਤ ਹੇਜ ਆਉਂਦਾ ਪਾਪੇ ਦਾ।
ਪੈ ਗਈ ਜੇਰ ਓਏ?
ਆ ਗਏ ਤੁਸੀਂ?
ਹੋਰ।
ਜੇਰ ਤਾਂ ਪੈ ਗਈ।
ਹੈਂ?
ਜੇਰ ਤਾਂ ਪੈ ਗਈ, ਮੈਂ ਰੂੜੀ ਚ ਵੀ ਦੱਬਿਆ ਜੇਰ ਤਾਂ।
ਆਪੇ ਪੈ ਗਈ, ਡਾਕਟਰ ਬੁਲਾਇਆ ਤੀ?
ਆਪ ਹੀ ਪੈ ਗਈ ਸੀ। ਪਹਿਲਾਂ ਤਾਂ ਮੈਨੂੰ ਲੱਗਿਆ ਮੈਂ ਡਾਕਟਰ ਬੁਲਾਉਣਾ ਪਊ।
ਹੂੰ।
ਆਪ ਹੀ ਪੈ ਗਈ।
ਗੁੜਗੜ ਚਾਰਤਾ ਸੀ।
ਤਾਰਤਾ ਯਾਰ। ਪਾਣੀ ਪੂਣੀ ਪੀ ਲਿਆ ਕਰੋ ਆ ਕੇ, ਡੰਗਰਾਂ ਦਾ ਹੋ ਜਾਂਦਾ।
ਹਾਏ ਹਾਏ।
ਆ ਲਓ ਮੰਮੀ ਜੀ।
ਬਿੰਦਰ ਤਾਂ ਨਹੀਂ ਬੋਲੀ ਕੁਛ ਫਿਰ, ਹੈ ਬੀਬੀ?
ਬਿੰਦਰ ਦਾ ਤਾਂ ਪੁੱਛ ਨਾ।
ਸੰਸਕਾਰ ਤੇ ਇੰਨੀ ਦੁਨੀਆ, ਪੂਰਾ ਮਾਨਸਾ, ਭੀਖੀ, ਹੋ ਹੋ ਬੜੀ ਦੁਨੀਆ ਆਈ ਓ ਸੀ। ਬਿੰਦਰ ਦੇ ਪ੍ਰਾਹੁਣੇ ਦੀ ਤਾਂ ਬਾਹਲੀ ਬਣੀ ਹੋਆ ਲੋਕਾਂ ਨਾਲ।
ਹੋਰ ਭਾਈ।
ਉਹ ਕਿਹੜੀ ਬਣੀ ਚਟਾਲੇ ਦੀ ਉਹੀ ਆ ਗਏ ਹੁਣੇ ਭੈਣ ਦੀ।
ਹੋਰ ਭਾਈ, ਬਿੰਦਰ ਦੀ ਸੱਸ ਦਾ ਤਾਂ ਬਾਹਲਾ ਹੀ ਬੁਰਾ ਹਾਲ ਸੀ, ਵਿਚਾਰੀ ਹੁਬਕੀ ਹੁਬਕੀ ਰੋਂਦੀ ਤੀ।
ਨਰਮ ਦੀ ਵਿਚਾਰੀ ਬੁੜੀ।
ਹੋਰ
ਹੋਰ ਬੁੜੀਆਂ ਉੱਥੇ ਇੱਕ ਦੂਜੇ ਦੇ ਗਲ ਲਾ ਕੇ ਰੋਣ, ਇਹ ਬਿੰਦਰ ਦੀ ਸੱਸ ਦੇ ਗਲ ਲੱਗਣ ਨੂੰ ਫਿਰੇ।
ਤੇਰੀ ਭੈਣ ਦਾ ਮਕਲਾਵਾ ਲੱਗਣ ਨੂੰ ਫਿਰਦਾ ਸੀ ਮੈਂ।
ਬਿੰਦਰ ਦੀ ਫੂਫਸ ਕੜਮ ਤਾਂ ਬੜਾ ਜਵਾਨ ਲੱਗਦਾ। ਮੈਂ ਕਿਹਾ ਕੀ ਦੱਸਾਂ, ਦਾੜੀ ਕਾਲੀ ਕਰਕੇ ਆਇਆ।
ਦਾੜੀਓ ਕਾਲੀ ਕਰੀ ਐ, ਮੂੰਹ ਤਾਂ ਨਹੀਂ ਕਾਲਾ ਕਰਿਆ?
ਹਾਂ, ਜਿਹੜਾ ਮੂੰਹ ਕਾਲਾ ਕਰਦਾ ਫਿਰਦਾ ਉਹ ਵੀ ਮੈਨੂੰ ਪਤਾ। ਮੋਟਰਾਂ ਤੇ ਕਿਹਦੇ ਪਿੱਛੇ ਜਾਨਾ, ਕਿਹਨੂੰ ਪੱਠੇ ਵਢਾਉਣਾ, ਕਾਹਤੇ ਗਲੀਆਂ 'ਚ ਧੱਕੇ ਖਾਂਦਾ ਫਿਰਦਾ।
ਓਏ ਇਹਨੂੰ ਚੁੱਪ ਕਰ ਲਾ ਓ ਮੇਰੇ ਸਾਲਕਣੀ ਨੂੰ, ਮੈਂ ਹੁਣ ਦੇ ਦੂੰ ਨਿਆਮਦਾਰੀ ਨੂੰ ਮੈਂ।
ਉਹ ਮੇਰੇ ਸਾਲੇ ਉੱਥੇ ਗਏ ਸੀ, ਕਿਉਂ ਲੜ ਕੇ ਆਏ ਉੱਥੇ? ਉੱਥੇ ਤਾਂ ਕਰ ਜਾ ਕਰੋ ਚੁੱਪ ਮਾੜਾ ਮੋਟਾ।
10 ਵਾਰ ਕਿਹਾ ਜਾ ਕੇ ਘਰ ਬਹਿ ਜਾ ਨਾਜਰ ਸਿੰਘ ਕੋਲ, ਪਰ ਕਿੱਥੋਂ ਦੇਵੇ ਗੇੜਾ ਟੂਟੀ ਕੋਲ, ਦੇਵੇ ਗੇੜਾ ਟੂਟੀ ਕੋਲ।
ਹਾਂ,
ਰੰਨਾਂ 'ਚ ਤਾਂ ਨਾ ਵੜ ਵੜ ਬੈਠੇ, ਕਦੀ ਉਹਦੀ ਚਾਚੀ ਸੱਸ ਕੋਲ, ਕਦੀ ਉਹਦੀ ਤਾਈ ਸੱਸ ਕੋਲ, ਕਦੀ ਉਹਦੀ ਸੱਸ ਕੋਲ ਤੇ ਕਦੀ ਫੂਫਸ ਕੋਲ।
ਕਿਉਂ?
ਸ਼ਰਮ ਦਾ ਘਾਟਾ ਚੌਰੇ ਨੂੰ।
ਉਹਦੀ ਫੂਫਸ ਦੀ ਕੀ ਭੈਣ ਦੇ ਮੈਂ ਹੱਥ ਲਾਇਆ ਭਾਈ?
ਹੱਥ ਲਾਉਣ ਨੂੰ ਤੂੰ ਘੱਟ ਕਰੇਂਗਾ।
ਘੱਟ ਲਾਉਣ ਵਾਲੇ ਹੋਰ ਆ ਯਾਰ, ਮੇਰੀ ਸ਼ੂਗਰ ਵਧ ਰਹੀ ਆ ਭਾਈ, ਮੈਨੂੰ ਬਾਰ-ਬਾਰ ਪਿਸ਼ਾਬ ਦੀ ਹਾਜਤ ਹੁੰਦੀ ਆ, ਮੈਂ ਤਾਂ ਹੱਥ ਧੋਣ ਜਾਂਦੇ ਡਿਊਟੀ ਤੇ।
ਆਉਂਦਾ ਤੈਨੂੰ ਬਾਰ-ਬਾਰ ਮੂਤ,
ਉਹ ਪਰਾਂ ਤੋਂ ਲੈਂਦਾ ਕਿਤੇ।
ਮੂੰਹ ਤੇ ਨਾਲੇ ਹੋਰ
ਬਾਰ-ਬਾਰ ਮੂਤ ਨਹੀਂ ਆਉਂਦਾ ਤੈਨੂੰ।
ਓਏ ਬਾਹਰ ਅੰਦਰ ਵੀ ਨਹੀਂ ਦੇਖਦੇ ਤੁਸੀਂ। ਕੀ ਕਹਿੰਦੀ ਉਹ ਬੰਦਰ ਵੀ ਮੇਰੇ ਪਾਪੇ ਹੋਰੇ ਆਏ ਸੀ, ਲੜ ਕੇ ਗਏ ਨੇ ਉਦੋਂ।
ਤੈਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗੇ ਨਾ,
ਲੱਗੇ ਪਤਾ। ਮੈਂ ਮਾੜਾ ਜਿਹਾ ਖੇਤ ਜਾਇਆ ਵਾਂ।
ਆ ਭਾਈ ਆ ਚਾਵਲੇ ਬਹੁਤ ਮਾਰਦੀ ਆ ਭਾਈ, ਬਹੁਤ ਵੱਡੀ ਚਾਵਲ ਹੈ ਤਾਂ
ਜਿੱਥੇ ਚਾਰ ਬੁੜੀਆਂ ਟੱਟੀ ਬੈਠੀਆਂ ਹੋਣ ਉੱਥੇ ਇਹਦੇ ਸਾਈਕਲ ਦੀ ਚੈਨ ਉਤਰ ਜਾਂਦੀ ਆ ਚੌਰੇ ਦੇ।
ਭੈਣ ਦਾ।
ਪਾਪਾ ਜੀ, ਚਾਹ ਪੀ ਲਓ।
ਡੁੱਬ ਕੇ ਨਹੀਂ ਮਰਦਾ।
ਚੈਨ ਭਾਈ ਉਤਰਨੀ ਐ, ਇਹਦੇ ਕੁੱਤੇ ਫੇਰ ਲਏ ਉਹਦੇ। ਸਾਈਕਲ ਦੀ ਚੈਨ 50 ਵਾਰ ਕਿਹਾ ਨਵੀਂ ਚੜਾ ਦੋ, ਉੱਥੇ ਪੀ ਲੈਣਾ ਮੈਂ ਤਾਂ ਭਾਈ ਜਾ ਕੇ ਪਰਾਂ।
ਜਾ ਪੀਲਾ ਵਗ ਜਾ, ਮਾੜਾ ਮੋਟਾ ਦੇਖ ਲਿਆ ਕਰ ਮਾਂ, ਤੂੰ ਵੀ ਦੇਖ ਲਿਆ ਕਰ, ਕਿਉਂ ਲੜਦੀ ਹੁੰਨੀ ਆ?
ਇਹ ਨਾ ਦੇਖੇ ਮੈਂ ਦੇਖੀ ਜਾਵਾਂ। ਗੱਲ ਸੁਣ ਵੇ ਮੁੰਡਿਆ, ਬੁਲਾ ਆਪਣੀ ਤੀਵੀਂ ਨੂੰ, ਫਿਰ ਰੌਲਾ ਪਾਉਂਦੀ ਫਿਰੂਗੀ।
ਹਾਂਜੀ ਮੰਮੀ ਜੀ।
ਤੇਰਾ ਪਿਓ ਤਾਂ ਨਾ ਮੇਰੀ ਕੱਲ ਸੁਣੇ ਨਾ ਸੁਣੇ ਅੱਜ। ਬਿੰਦਰ ਕਹਿੰਦੀ ਸੀ ਵੀ ਸਾਰੇ ਕਾਰ ਵਿਹਾਰ ਹੁਣ ਭੋਗ ਤੇ ਕਰਨੇ ਪੈਣੇ ਨੇ।
ਕਿਹੜੇ ਘਰ ਵਿਹਾਰ ਬੀਬੀ?
ਨਾ ਤੈਨੂੰ ਨਹੀਂ ਪਤਾ ਕਿ ਤੇਰੀ ਤੀਵੀਂ ਨੂੰ ਨਹੀਂ ਪਤਾ? ਅਕਸਰ ਨੂੰ ਤੂੰ ਵਿਆਹ ਹੈ ਬਰਿਆ ਆ। ਪ੍ਰਾਹੁਣੇ ਨੂੰ ਭੋਗ ਤੇ ਛਾਪ ਪਾਉਣੀ ਪੈਣੀ ਐ। ਬਿੰਦਰ ਦੀ ਜਠਾਣੀ ਦੇ ਪੇਕੇ 2 ਤੋਲੇ ਦਾ ਕੜਾ ਪਾਉਣਗੇ ਤੇ ਘੱਟੋ ਘੱਟ 1 ਤੋਲੇ ਦੀ ਛਾਪ ਚਾਹੀਦੀ ਐ।
ਬੀਬੀ, ਤੈਨੂੰ ਪਤਾ ਨਹੀਂ ਆਪਣੀ ਕਬੀਲਦਾਰੀ ਦਾ, ਕਿੱਥੋਂ ਪਾ ਦਾਂਗੇ ਆਪਾਂ ਸੱਪ? ਪ੍ਰੀਤ ਦੀ ਬੱਚੇਦਾਨੀ ਚ ਰਸੌਲੀਆਂ ਨੇ, ਮੈਨੂੰ ਡਾਕਟਰ ਨੇ ਆਪ ਕਿਹਾ, ਕਹਿੰਦਾ ਜੇ ਰਸੌਲੀਆਂ ਨਿਕਲਣਗੀਆਂ ਫੇਰ ਜਵਾਕ ਹੋਊਗਾ। 40,000 ਰੁਪਇਆ ਮੈਂ ਉਹਦਾ ਲੈ ਕੇ ਆਇਆ, ਹੁਣ ਤੂੰ ਸਾਂਪ ਨੂੰ ਦੇ ਦੇ 40,000 ਰੁਪਇਆ।
ਕਿਤੇ ਨਹੀਂ ਵੀ ਇਹਦੇ ਕੁਝ ਹੁੰਦਾ। ਜਿੱਥੇ 2 ਸਾਲ ਦੀ ਰੁਕੀ ਹੋਆ ਉੱਥੇ 6 ਮਹੀਨੇ ਹੋਰ ਰੁਕ ਜਾਊਗੀ। ਵੀ ਉਹ ਰਸੌਲੀਆਂ ਦੀ, ਨਾਲੇ ਇਹਦੇ ਕਿਹੜਾ ਰਸੌਲੀਆਂ ਅੱਜ ਦੀਆਂ ਨੇ, ਇਹ ਤਾਂ ਕੁਆਰੀ ਹੁੰਦੀ ਤੇ ਪਿਛਲੀਆਂ ਹੀ ਨੇ। ਇੱਥੇ ਆ ਕੇ ਰਸੌਲੀਆਂ ਰਸੌਲੀਆਂ ਦੀ ਡੌਂਡੀ ਪੱਟਦੀ ਆ।
ਵਾਧੂ ਦੇ ਟਬੰਗ ਨੇ ਬੀਬੀ, 40,000 ਦੀ ਸਾਂਪ ਲੈ ਕੇ ਬੁੜਾ ਦੁਬਾਰੇ ਜਿਉਂਦਾ ਹੋ ਜਾਊਗਾ? ਤੂੰ ਐਂ ਕਰ, ਗਲ ਗੂਠਾ ਆਪਦੀ ਨੂੰਹ ਦੇ ਦੇ ਤੇ ਗਲਾਸ ਚ ਪਾ ਕੇ ਸਪਰੇਅ ਮੈਨੂੰ ਦੇ ਦੇ, ਪਰ ਆਹ ਕੰਮ ਮੁੱਕੂ। ਸਾਰਾ ਕੁਝ ਚੱਕ ਕੇ ਆਪਦੀ ਕੁੜੀ ਨੂੰ ਫੜਾ ਦੀ।
ਗੱਲ ਸੁਣ ਵੇ, ਮੇਰੀ ਕੁੜੀ ਕੁਛ ਨਾਲ ਲੈ ਗਈ? ਤੈਨੂੰ ਆਪਣਾ ਹਿੱਸਾ ਨਹੀਂ ਦੇ ਕੇ ਗਈ?
ਨਾ ਪਰੇਸ਼ਾਨ ਕਰਤਾ ਬਿੰਦਰ ਨੇ ਮੇਰੇ ਤੇ। ਚੰਗੇ ਭਲੇ ਕੱਡੇ ਵੱਡੇ ਘਰ ਚ ਵਿਆਹਤੀ, ਪੜ੍ਹਾਤੀ ਲਿਖਿਆਤੀ, ਜਾਪੇ ਕਰਾਤੇ, ਭੈਣ ਦੀ ਮਰਾ ਗਿਆ, 2 ਸਾਲਾਂ ਨੂੰ ਨਾਨਕ ਸੱਕਾਂ ਆ ਜਾਣਗੀਆਂ।
ਓਏ ਹੋਏ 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 ਹੋਏ, 40,000 ਦੀ ਛਾਂਪ ਤਾਂ ਪਾ ਨਹੀਂ ਸਕਦਾ ਇਹ, ਛੋਟਾ ਮੋਟਾ ਕਾਰ ਵਿਹਾਰ ਕਰ ਨਹੀਂ ਸਕਦਾ, ਬੰਨੂਗਾ ਨਾਨਕਾ ਸ਼ੱਕ। ਮੇਰੀ ਗੱਲ ਸੁਣ ਲੈ ਵੇ, ਇੱਕ ਕਿੱਲਾ ਜਿਹੜਾ ਮੇਰੇ ਨਾਮ ਆ ਜ਼ਮੀਨ ਦਾ, ਨਾ ਕਾਰਾ ਵਿਹਾਰਾਂ ਵਿੱਚ ਗਿਆ, ਚੁੱਕ ਕੇ ਮੈਂ ਜਵਾਈ ਦੇ ਨਾਂ ਲਵਾ ਦੇਣਾ, ਫਿਰ ਦੇਖੂੰਗਾ ਇੱਥੇ।
ਨਾਨਕਾ ਛੱਕ।
ਮੰਮੀ, ਇਹ ਰੀਤੀ ਰਿਵਾਜ ਤਾਂ ਹੁਣ ਆਪਾਂ ਨੂੰ ਬਦਲਨੇ ਪੈਣੇ ਆ। ਕਿੰਨੀ ਤਾਂ ਮਹਿੰਗਾਈ ਆ, ਘਰ ਦੇ ਖਰਚੇ ਤਾਂ ਆਪਣੇ ਤੋਂ ਪਹਿਲਾਂ ਨਹੀਂ ਪੂਰੇ ਹੁੰਦੇ।
ਅੱਛਾ, ਜਿੱਦਣ ਤੇਰਾ ਸਹੁਰਾ ਮਰੂਗਾ, ਉਦਣ ਤੇਰੇ ਪੇਕੇ ਨਾ ਆਪਣੇ ਜਵਾਈ ਨੂੰ ਛਾਪ ਪਾਉਣ।
ਭੈਣ ਦੇ ਖਸਮ ਦਾ ਨਵਾਂ ਨਵਾਂ ਸਿਆਪਾ ਖੜਾ ਰਹਿੰਦਾ, ਮੈਨੂੰ ਗਲ ਗੁੱਠਾ ਦੇ ਦੋ, ਮਾਰ ਦੋ।
ਤਾਂ ਹੀ ਮੰਮੀ ਤੂੰ ਪਾਪੇ ਤੋਂ ਛਿੱਤਰ ਖਾਂਦੀ ਆ ਜੇ ਆਹ ਕਰਤੂਤਾਂ ਨੇ।